ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅੱਜ ਆਪਣੀ ਟੀਮ ਨਾਲ ਸਥਾਨਕ ਐਮਆਰ ਸਰਕਾਰੀ ਕਾਲਜ ਪੁੱਜੇ, ਜਿੱਥੇ ਉਹਨਾਂ ਵੱਲੋਂ M.R. College ਦੇ ਪ੍ਰਿੰਸੀਪਲ ਅਤੇ ਸਟਾਫ ਨੂੰ ਨਾਲ ਲੈ ਕੇ ਕਾਲਜ ਦਾ ਰਾਊਂਡ ਲਾਇਆ, ਕਾਲਜ ਦਾ ਚੱਕਰ ਲਾਇਆ ਅਤੇ ਕਾਲਜ ਵਿੱਚ ਹੋਣ ਵਾਲੇ ਵਿਕਾਸ ਕਾਰਜਾਂ ਬਾਰੇ ਸਮੀਖਿਆ ਕੀਤੀ ਅਤੇ ਇਸ ਦੇ ਨਾਲ ਹੀ ਕਾਲਜ ਦੇ ਮੁੱਖ ਮੰਗਾਂ ਕੀ ਹਨ, ਪ੍ਰਿੰਸੀਪਲ ਕੋਲੋਂ ਸੁਣੀਆਂ ਅਤੇ ਉਹਨਾਂ ਦੇ ਹੱਲ ਦਾ ਆਸ਼ਵਾਸਨ ਦਿੱਤਾ। ਇਸ ਮੌਕੇ ਕਾਲਜ ਵਿਸ਼ੇਸ਼ ਤੌਰ ਤੇ ਪੁੱਜੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਹਾਈਟੈਕ ਡਿਜੀਟਲ ਲਾਇਬ੍ਰੇਰੀ ਬਣਨੀ ਹੈ, ਜੋ ਕਿ ਲਗਭਗ 1 ਏਕੜ ਵਿੱਚ ਬਣੇਗੀ। ਉਸ ਲਈ ਜਗ੍ਹਾ ਕਾਲਜ ਚੋਂ ਲਈ ਗਈ ਹੈ। ਇਹ ਜ਼ਿਲ੍ਹੇ ਦੀ ਲਾਇਬ੍ਰੇਰੀ ਹੋਵੇਗੀ। ਇੱਥੇ ਹਰੇਕ ਵਿਅਕਤੀ 24 ਘੰਟੇ ਕਦੋਂ ਮਰਜ਼ੀ ਆ ਸਕਦਾ ਹੈ ਅਤੇ ਪੜ੍ਹਾਈ ਕਰ ਸਕਦਾ ਹੈ। ਇਸ ਤੋਂ ਇਲਾਵਾ ਕਾਲਜ ਵਿੱਚ cricket ਸਟੇਡੀਅਮ ਬਣਾਉਣ ਦੀ ਗੱਲਬਾਤ ਹੋਈ ਅਤੇ cricket ਸਟੇਡੀਅਮ ਬਣਾਉਣ ਦੀ ਐਮਐਲਏ ਨੇ ਹਾਮੀ ਭਰੀ ਹੈ ਤੇ ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਸਰਦਾਰ ਮਨਜੀਤ ਸਿੰਘ ਨੇ ਕਿਹਾ ਕਿ ਜੋ ਵੀ ਉਹਨਾਂ ਨੂੰ ਹਦਾਇਤ ਹੋਵੇਗੀ, ਉਸ ਮੁਤਾਬਕ ਕੰਮ ਹੋਊਗਾ। ਹੋਰ ਉੱਥੇ ਬੋਲਦੇ ਵਿਧਾਇਕ ਅਤੇ ਪ੍ਰਿੰਸੀਪਲ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ
ਐਮਐਲਏ ਸਾਹਿਬ, ਅੱਜ ਐਮਆਰ ਗਵਰਨਮੈਂਟ ਕਾਲਜ ਪੁੱਜੇ ਹੋ ਜੀ, ਕੀ ਮੁੱਖ ਮੁੱਦਾ ਜੀ?
M.R. College ਅੱਜ ਜੋ ਸਾਡੇ ਸ਼ਹਿਰ ਦਾ ਇੱਕ ਮੁੱਖ ਕਾਲਜ ਹੈ ਸਾਡੇ ਇਲਾਕੇ ਦਾ, ਇਹਦੇ ਵਿੱਚ ਸਾਡੇ ਪ੍ਰਿੰਸੀਪਲ ਸਾਹਿਬ ਔਰ ਜਿਹੜਾ ਸਮੂਹ ਸਟਾਫ ਹੈ, ਉਹਨਾਂ ਦੇ ਨਾਲ ਅੱਜ ਮੀਟਿੰਗ ਕੀਤੀ ਹੈ ਔਰ ਕਾਲਜ ਦੇ ਵਿੱਚ ਜਿਹੜੀ ਕੋਈ ਡਿਵੈਲਪਮੈਂਟ ਦੇ, ਕਾਲਜ ਨੂੰ ਡਿਵੈਲਪ ਕਰਨ ਲਈ ਕੋਈ ਜਿਹੜੇ ਕੰਮ ਹੋਣ ਵਾਲੇ ਨੇ, ਚਾਹੇ ਕੋਈ ਗਰਾਊਂਡ ਦਾ ਹੈ, ਚਾਹੇ ਕੋਈ ਹੋਰ ਰੂਮਸ ਬਣਨ ਵਾਲੇ ਨੇ, ਉਹ ਸਾਰਾ ਆ ਕੇ ਦੇਖਿਆ ਹੈ। ਔਰ ਇਹਦੇ ਨਾਲ ਨਾਲ ਜਿਹੜੀ ਇੱਕ ਲਾਇਬ੍ਰੇਰੀ ਹੈ, ਉਹ M.R. College ਦੇ ਵਿੱਚ ਅਸੀਂ ਜਿਹੜਾ ਬਣਾਉਣ ਜਾ ਰਹੇ ਹਾਂ ਅੱਗੇ, ਉਹਦੇ ਲਈ ਜਗ੍ਹਾ ਦੇਖਣ ਆਏ ਸੀ। ਔਰ ਜਿਹੜੇ ਜਿਹੜੇ ਹੋਰ ਕੰਮ ਹੋਣ ਵਾਲੇ ਨੇ, ਜਿਵੇਂ ਪੋਸਟ ਗ੍ਰੈਜੂਏਸ਼ਨ ਦੇ ਕੋਰਸ ਨੇ, ਉਹ ਇਸ ਕਾਲਜ ਦੇ ਵਿੱਚ ਜਿਹੜੇ ਚਲਾਉਣੇ ਨੇ, ਉਹ ਸਾਰਾ ਜਿਹੜਾ ਡਿਸਕਸ ਕੀਤਾ ਗਿਆ ਔਰ ਡਿਸਕਸ ਕਰਕੇ ਜਿਹੜਾ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਭੇਜਣਾ ਹੈ, ਉਹ ਸਾਰੀ ਜਿਹੜੀ ਵੀ ਡਿਮਾਂਡ ਹੈ, ਉਹ ਇਹਨਾਂ ਕੋਲ ਲਈ ਹੈ।
ਇੱਕ ਪਿੱਛੇ ਲੰਬੇ ਸਮੇਂ ਤੋਂ ਮੰਗ ਹੈ ਜੀ ਸ਼ਹਿਰ ਦੇ ਵਿੱਚ cricket ਸਟੇਡੀਅਮ ਬਣਾਉਣ ਬਾਰੇ ਜੀ, ਉਹਦੇ ਬਾਰੇ ਕੋਈ ਗੱਲਬਾਤ ਹੋਈ ਜੀ ਐਮਐਲਏ?
Cricket ਸਟੇਡੀਅਮ ਤੁਹਾਡੇ ਨਾਲ ਹੀ ਆਪਾਂ ਜਾ ਕੇ ਦੇਖਿਆ ਹੀ ਹੈ, ਜਗ੍ਹਾ ਤਾਂ ਬਹੁਤ ਪਈ ਹੈ, ਪਰ ਉਹਨੂੰ ਜਗ੍ਹਾ ਨੂੰ ਸੈੱਟ ਕਰਨ ਲਈ ਲੋੜ ਹੈ ਔਰ ਉਹਦੇ ਤੇ ਜਿੰਨਾ ਖਰਚਾ ਆਉਂਦਾ ਹੈ, ਉਹਨੂੰ ਡਿਵੈਲਪ ਕਰਨ ਲਈ ਜਗ੍ਹਾ ਨੂੰ ਜਾਂ ਉਹਦੇ ਤੇ ਕੋਈ ਕਿਸੇ ਤਰ੍ਹਾਂ ਦਾ ਵੀ ਉਹਦੇ ਤੇ ਆਪਾਂ ਕੰਸਟਰਕਸ਼ਨ ਕਰਨੀ ਹੈ, ਉਹ ਜਿਹੜਾ ਫੰਡ ਹੈ ਉਹ ਸਰਕਾਰ ਦੇਣ ਲਈ ਤਿਆਰ ਹੈ। ਮਾਣਯੋਗ ਸਾਡੇ ਜਿਹੜੇ ਖੇਡ ਮੰਤਰੀ ਨੇ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ, ਉਹਨਾਂ ਵੱਲੋਂ 5 ਲੱਖ ਰੁਪਏ ਜਿਹੜਾ ਦੇਣ ਦਾ ਉਹਨਾਂ ਨੇ ਕਿਹਾ ਵੀ ਹੈ ਔਰ ਜੇ ਹੋਰ ਵੀ ਉਹਦੇ ਤੇ ਕੋਈ ਪੈਸਾ ਲੱਗਦਾ, ਉਹ ਵੀ ਦੇਣਗੇ, ਪਰ ਉਹ ਸਾਨੂੰ ਥੋੜ੍ਹੀ ਜਗ੍ਹਾ ਹੈ, ਉਹ ਸੈੱਟ ਕਰਕੇ ਜੇ ਕਾਲਜ ਦੇ ਦੇ ਤਾਂ ਅਸੀਂ ਨਾਲ ਦੀ ਨਾਲ ਕੰਮ ਸ਼ੁਰੂ ਕਰਵਾ ਦਿਆਂਗੇ।
ਜਿਹੜੀ ਇੱਕ ਲਾਇਬ੍ਰੇਰੀ ਬਣਨ ਜਾ ਰਹੀ ਹੈ ਜੀ, ਇਹ ਕਾਲਜ ਵਾਸਤੇ ਹੋਏਗੀ ਜਾਂ ਸ਼ਹਿਰ ਵਾਸਤੇ ਹੋਏਗੀ ਜਾਂ ਕੋਈ ਵੀ ਇੱਥੇ ਆ ਸਕਦਾ ਜੀ?
ਇੱਥੇ ਵੇਖੋ ਜੀ, 24 ਘੰਟੇ ਲਾਇਬ੍ਰੇਰੀ ਚੱਲੂਗੀ ਔਰ ਸਾਰਾ ਟੋਟਲੀ ਜਿੰਨਾ ਵੀ ਵਰਲਡ ਕਲਾਸ ਜਿਹੜੀ ਹੈ ਉਹਦੇ ਇਨਫਰਾਸਟ੍ਰਕਚਰ ਜਿਹੜਾ ਵੀ ਸਾਰਾ ਹੁੰਦਾ ਲਾਇਬ੍ਰੇਰੀ ਦੇ ਵਿੱਚ, ਉਹ ਲਾਇਬ੍ਰੇਰੀ ਬਣਾਉਣ ਜਾ ਰਹੇ ਹਾਂ। ਲਗਭਗ 5 ਕਰੋੜ ਰੁਪਏ ਦੇ ਨਾਲ ਉਹ ਪ੍ਰੋਜੈਕਟ ਜਿਹੜਾ ਅਸੀਂ ਇੱਥੇ ਬਣਾਉਣ ਜਾ ਰਹੇ ਹਾਂ, ਜਿਹਦੇ ਨਾਲ ਸਾਡਾ M.R. COLLEGE ਹੈ, ਇਹਨਾਂ ਕਾਲਜ ਦੇ ਬੱਚੇ ਨਾਲ ਆਸ-ਪਾਸ ਦੇ ਜਿੰਨੇ ਵੀ ਸਕੂਲ ਨੇ ਔਰ ਕੋਈ ਵੀ ਸ਼ਹਿਰ ਦਾ ਵਾਸੀ ਹੈ, ਕੋਈ ਵੀ ਇੱਥੇ ਲਾਇਬ੍ਰੇਰੀ ਦੇ ਵਿੱਚ ਆ ਕੇ ਜੇ ਪੜ੍ਹਨਾ ਚਾਹੁੰਦਾ ਹੈ ਤਾਂ ਉਹ ਇੱਥੇ ਆ ਕੇ ਪੜ੍ਹ ਸਕੇਗਾ।
ਉਹ ਕੋਈ ਫੀਸ ਹੈ ਜਾਂ ਨਿਸ਼ੁਲਕ ਹੈ ਜੀ?
ਦੇਖੋ, ਉਹ ਜਿਹੜੀ ਨਿਸ਼ੁਲਕ ਬਿਲਕੁਲ ਜਿਹੜੀ ਲਾਇਬ੍ਰੇਰੀ ਹੈ ਉਹ ਬਣਾਈ ਜਾਊਗੀ ਲੋਕਾਂ ਦੇ ਫਾਇਦੇ ਲਈ, ਲੋਕਾਂ ਨੇ ਆਪਣੀ ਨੌਲੇਜ ਜਿਹੜੀ ਇੰਪਰੂਵ ਕਰਨੀ ਹੈ ਉਹਦੇ ਲਈ ਉਹ ਲੋਕਾਂ ਨੂੰ ਫਾਇਦਾ ਦਿੱਤਾ ਜਾਊਗਾ।
ਜੀ ਪ੍ਰਿੰਸੀਪਲ ਸਾਹਿਬ, ਐਮਐਲਏ ਸਾਹਿਬ ਆਏ ਨੇ ਜੀ, ਤੁਸੀਂ ਮੰਗ ਪੱਤਰ ਦਿੱਤਾ, ਤੁਹਾਡੀਆਂ ਮੁਸ਼ਕਲਾਂ ਵੀ ਸੁਣੀਆਂ, ਤੁਹਾਨੂੰ ਆਸ਼ਵਾਸਨ ਵੀ ਦਿੱਤੇ ਨੇ, ਹੋਰ ਕੋਈ ਤੁਹਾਡੀਆਂ ਗੱਲਾਂ ਬਾਤਾਂ ਜਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਐਮਐਲਏ ਸਾਹਿਬ ਦਾ ਕਿ ਉਹ ਸਾਡੇ ਕਾਲਜ 'ਚ ਆਏ ਹੈ। ਸਾਡੇ ਲਈ ਇਹ ਬੜੀ ਮਾਣ ਤੇ ਫਖਰ ਵਾਲੀ ਗੱਲ ਹੈ ਕਿ ਉਹ ਸਾਡੇ ਕੋਲ ਆਏ ਨੇ। ਸਾਡੇ ਲਈ ਇਹ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਉਹ ਇਸ ਕਾਲਜ ਦੇ ਸਟੂਡੈਂਟ ਵੀ ਰਹੇ ਨੇ। ਨੈਚੁਰਲੀ ਜਿਸ ਕਾਲਜ ਦਾ ਬੰਦਾ ਸਟੂਡੈਂਟ ਰਿਹਾ ਹੋਵੇ ਤਾਂ ਉਸ ਕਾਲਜ ਦੇ ਲਈ ਕੁਛ ਨਾ ਕੁਛ ਕਰਨਾ ਜ਼ਰੂਰ ਲੋਚਦਾ ਹੁੰਦਾ ਹੈ। ਤੋ ਸੋ ਇਸੇ ਹੀ ਜਿਹੜਾ ਉਦੇਸ਼ ਨੂੰ ਲੈ ਕੇ ਅੱਜ ਸਾਡੇ ਕੋਲ ਆਏ। ਅਸੀਂ ਆਪਣੀਆਂ ਸਮੱਸਿਆਵਾਂ ਜਾਂ ਜਿਹੜੀਆਂ ਸਾਡੀਆਂ ਪ੍ਰਾਇਓਰਟੀ ਸੀਗੀਆਂ, ਉਹ ਐਮਐਲਏ ਸਾਹਿਬ ਨੂੰ ਦੱਸੀਆਂ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਇਹ ਸਾਰੇ ਦਾ ਸਾਰਾ ਕੰਮ ਪਹਿਲ ਦੇ ਆਧਾਰ ਤੇ ਪੂਰਾ ਕਰਵਾਵਾਂਗਾ।
ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ cricket ਗਰਾਊਂਡ ਲਈ ਜਗ੍ਹਾ ਤੁਹਾਡੇ ਕੋਲ ਦੇਖੀ ਹੈ ਜੀ, ਤੁਹਾਡੇ ਕੋਲ ਜਗ੍ਹਾ ਦੇਣ 'ਚ ਕੋਈ ਪਰੇਸ਼ਾਨੀ, ਦਿੱਕਤ ਤਾਂ ਨਹੀਂ ਜੀ?
ਸਾਡੇ ਕੋਲ ਜਿਹੜੀ ਅਸੀਂ ਸਰਕਾਰੀ ਨਿਯਮਾਂ ਦੇ ਅੰਦਰ ਰਹਿ ਕੇ ਜਿਹੜਾ ਹੈ ਉਹ ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਜੋ ਵੀ ਬਣਦੀ ਹੈ ਕਾਰਵਾਈ, ਉਹ ਡਿਪਾਰਟਮੈਂਟ ਨੂੰ ਅਸੀਂ ਲਿਖ ਦਿਆਂਗੇ। ਉਹ ਡਿਪਾਰਟਮੈਂਟ ਦੀ ਮਰਜ਼ੀ ਹੈ ਉਹਨਾਂ ਨੇ ਕਿਸ ਤਰੀਕੇ ਨਾਲ ਇਸ ਦਾ ਫੈਸਲਾ ਕਰਨਾ।
Thank you sir.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।